ਰੋਟੀ ਹਜ਼ਮ ਤੇ ਫੇਰ ਮੋਟਾਪਾ ਖਤਮ।
ਰੋਟੀ ਹਜ਼ਮ, ਮੋਟਾਪਾ ਖਤਮ। ਉਹਦਾ ਮਤਲਬ ਇਹ ਵੇ ਕਿ ਵਿਦ ਇਨ ਫਿਊ ਸੈਕਿੰਡਸ, ਮਿੰਟ ਵੀ ਨਹੀਂ, ਵਿਦ ਇਨ ਫਿਊ ਸੈਕਿੰਡਸ ਤੁਹਾਡਾ ਖਾਧਾ ਪੀਤਾ ਤੁਹਾਨੂੰ ਲੱਭਣਾ ਨਹੀਂ ਗਿਆ ਕਿੱਥੇ। ਨਾ ਤੁਹਾਨੂੰ ਐਸਿਡ ਬਣਨਾ, ਨਾ ਤੁਹਾਨੂੰ ਗੈਸ ਬਣਨੀ ਹੈ, ਨਾ ਤੁਹਾਨੂੰ ਤੇਜ਼ਾਬ ਬਣਨਾ, ਨਾ ਤੁਹਾਨੂੰ ਕਬਜ਼ ਹੋਣੀ ਹੈ, ਨਾ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਣੀ ਹੈ। ਜਿਹੜਾ ਪੇਟ ਆਪਣਾ ਲਟਕਦਾ, ਪੇਟ ਬਾਹਰ ਨੂੰ ਆ ਜਾਂਦਾ, ਉਹ ਕਿੱਥੋਂ ਆਉਂਦਾ?
ਵੱਧ ਖਾ ਪੀ ਲੈਂਦੇ ਜੀ ਜਦੋਂ।
ਨਹੀਂ, ਉਹ ਤੁਹਾਡੇ ਮੈਟਾਬੋਲਿਜ਼ਮ ਦਾ ਸਾਰਾ ਖੇਲ ਹੈ ਜੀ।
ਕਈਆਂ ਦੇ ਢਿੱਡ ਲਮਕ ਗਏ, ਕਈਆਂ ਦੇ ਮਾਸ ਵੱਧ ਗਏ ਆਲੇ ਦੁਆਲਿਓਂ, ਹਿੱਪਾਂ ਵੱਧ ਗਈਆਂ, ਤੇ ਫਿਰ ਉਹਨਾਂ ਤੇ ਹੱਲ ਕਰੇਗਾ ਇਹ?
ਕੋਈ ਮੇਲ ਹੈ ਨਾ, ਜਦੋਂ ਉਹਦੀ ਛਾਤੀ ਲਟਕ ਜਾਂਦੀ, ਉਹਦੇ ਲਈ ਬਹੁਤ ਇੰਬੈਰਸਿੰਗ ਹੋ ਜਾਂਦਾ।
ਠੀਕ ਹੈ
ਸੋ ਮਾਸ ਕਿਤੋਂ ਵੀ ਲਟਕਦਾ ਹੋਏ, ਮੰਨ ਲਓ ਤੁਹਾਡੀ ਬਾਂਹ ਤੋਂ ਵੀ ਲਟਕਦਾ ਹੋਏ, ਲੱਤ ਤੋਂ ਲਟਕਦਾ ਹੋਏ, ਪੱਟ ਤੋਂ ਲਟਕਦਾ ਹੋਏ, ਅਜੀਬ ਲੱਗਦਾ।
ਜੀ।
ਸੋ ਉਹ ਜਿਹੜਾ ਲਟਕਦਾ ਹੋਇਆ ਮਾਸ ਸੀ, ਉਹਨੂੰ ਦੂਰ ਕਰਨ ਲਈ ਸਿਰਫ ਚਾਰ ਚੀਜ਼ਾਂ, ਚਾਰ ਚੀਜ਼ਾਂ ਦਾ ਸੁਮੇਲ, ਇੰਨਾ ਪਿਆਰਾ ਸੁਮੇਲ ਹੈ ayurveda ਦੇ ਅਕੋਰਡਿੰਗ। ਜੇ ਤੁਸੀਂ ਇਹਨੂੰ ਸਾਰੀਆਂ ਚੀਜ਼ਾਂ ਨੂੰ ਇਕੱਠੀਆਂ ਦੱਸੀ ਹੋਈ ਕੁਆਂਟਿਟੀ ਦੇ ਅਕੋਰਡਿੰਗ ਬਣਾ ਲਓ ਤੇ ਤੁਹਾਡੀ ਜ਼ਿੰਦਗੀ ਇੰਨੀ ਹਸੀਨ, ਇੰਨੀ ਵਧੀਆ ਹੋ ਜਾਏਗੀ, ਇੰਨੀ ਅਮੇਜ਼ਿੰਗ ਹੋ ਜਾਏਗੀ। ਖਿੱਚ ਕੇ ਰਬੜ ਖਿੱਚੀ ਹੈ, ਉਨੀ ਸਪੀਡ ਨਾਲ ਫੇਰ ਵਾਪਸ ਨੂੰ ਗਈ। ਮੰਨ ਲਓ ਇੱਕ ਬੰਦੇ ਨੇ ਆਪਣੀ ਫੈਟ ਲੋਸ ਜਰਨੀ ਸ਼ੁਰੂ ਕੀਤੀ ਨੱਬੇ ਕਿੱਲੋ ਤੋਂ, ਉਹ ਨੱਬੇ ਕਿੱਲੋ ਤੋਂ ਮਸਾਂ ਹੀ ਸੱਤਰ ਪਝੱਤਰ 'ਤੇ ਆਇਆ। ਸੱਤਰ ਪਝੱਤਰ 'ਤੇ ਆਉਣ ਤੋਂ ਬਾਅਦ ਉਹ ਸਿੱਧਾ ਸੌ ਟੱਪ ਗਿਆ ਦਵਾਈ ਛੱਡਣ ਤੋਂ ਬਾਅਦ। ਹੁਣ ਇਹਨੂੰ ਆਪਾਂ ਬਸ ਆਹ ਦੇਖੋ ਜੀ, ਆਪਾਂ ਮਿਕਸੀ ਚਲਾ ਰਹੇ ਹਾਂ ਜੀ, ਆਹ ਚੱਲ ਰਹੀ ਹੈ, ਦੇਖੋ ਬਸ ਆਹ ਦੇਖੋ ਜੀ, ਬਣ ਕੇ ਸਾਡਾ ਜੂਸ ਹੁਣ ਬਿਲਕੁਲ ਤਿਆਰ ਹੈ।
ਠੀਕ ਹੈ, ਠੀਕ ਹੈ,
ਅਤੇ ਹੁਣ ਆਪਾਂ ਇਹਨੂੰ ਜਿਹੜਾ ਮਿਕਸਰ ਨੂੰ ਖੋਲ੍ਹਾਂਗੇ, ਖੋਲ੍ਹ ਕੇ ਅਤੇ ਇਹਨੂੰ ਗਲਾਸ ਦੇ ਵਿੱਚ ਪਾਵਾਂਗੇ। ਉਹ ਫਿਲਟਰ ਕਰ ਰਹੇ ਹਾਂ ਆਪਾਂ, ਉੱਤੋਂ ਪਾਉਂਦੇ ਪਏ ਇਹਨੂੰ ਸਮੂਦੀ ਨੂੰ, ਸਮੂਦੀ ਨੂੰ ਪਾ ਕੇ ਅਤੇ ਇਹ ਥੱਲੇ ਦੇਖੋ ਪਿਓਰ ਜੂਸ ਨਿਕਲ ਪਿਆ।
ਠੀਕ ਹੈ ਜੀ। ਜੀ ਜੀ
ਠੀਕ ਹੈ ਜੀ, ਆਹ ਜੂਸ ਨਿਕਲ ਕੇ ਸਾਡੇ ਕੋਲ ਹੁਣ ਬਿਲਕੁਲ ਤਿਆਰ ਹੈ ਜੀ। ਇਹ ਜਿਹੜਾ ਜੂਸ ਹੈ, ਇਹਨੇ ਤੁਹਾਡਾ ਡਾਈਜੈਸਟਿਵ ਟਰੈਕ ਵੀ ਸਾਫ਼ ਕਰਨਾ ਹੈ, ਇਹਨੇ ਤੁਹਾਨੂੰ ਗੈਸ ਤੋਂ ਵੀ ਬਚਾਉਣਾ ਹੈ, ਤੁਹਾਨੂੰ ਐਸੀਡਿਟੀ ਤੋਂ ਵੀ ਬਚਾਉਣਾ, ਤੁਹਾਨੂੰ ਕਬਜ਼ ਤੋਂ ਵੀ ਬਚਾਉਣਾ। ਅਤੇ ਜਿਹੜਾ ਤੁਹਾਡਾ ਮੇਨ ਗੋਲ ਹੈ ਉਹ ਹੈਗਾ ਫੈਟ ਲੋਸ ਕਰਨਾ। ਚਰਬੀ ਇਹਨੇ ਬਿਲਕੁਲ ਨਹੀਂ ਬਣਨ ਦੇਣੀ ਨਵੀਂ, ਅਤੇ ਜਿਹੜੀ ਬਣੀ ਹੋਈ ਹੈ ਉਹ ਵੀ ਇਹਨੇ ਖੋਰ ਦੇਣੀ ਹੈ। ਇਹ ਦਵਾਈ ਦਾ ਨਾਂ ਹੈ ਫੈਟ ਕਟਰ ਮਸ਼ੀਨ। ਬਹੁਤ ਵਾਜਬ ਪੈਸਿਆਂ ਦੇ ਵਿੱਚ, ਸਮਝ ਲਓ ਵੀ ਪੰਜਾਬੀ 'ਚ ਜਿਹੜੇ ਸਾਡੇ ਬਾਹਰ ਭਰਾ ਬੈਠੇ ਨੇ ਐਨ ਆਰ ਆਈ, ਉਹਨਾਂ ਦੇ ਟੁੱਟੇ ਪੈਸਿਆਂ ਦੇ ਵਿੱਚ, ਪੌਂਡਾਂ 'ਚ ਨਹੀਂ, ਡਾਲਰਾਂ 'ਚ ਨਹੀਂ, ਪੈਨੀਆਂ 'ਚ ਨਹੀਂ, ਬਿਲਕੁਲ ਟੁੱਟੇ ਪੈਸਿਆਂ 'ਚ, ਸੈਂਟਾਂ 'ਚ।
ਠੀਕ ਹੈ, ਰੋਟੀ ਹਜ਼ਮ ਤੇ ਫੇਰ ਮੋਟਾਪਾ ਖਤਮ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਗੋਰਿਆਂ ਦੇ vaid vaid ਹਰਸ਼ਵੀਰ। ਤੁਸੀਂ ਅਕਸਰ ਜਦੋਂ ਗੋਰਿਆਂ ਦੀਆਂ ਫੋਟੋਆਂ ਦੇਖਦੇ ਹੋ ਜਾਂ ਤੁਸੀਂ ਗੋਰੀਆਂ ਦੀਆਂ ਫੋਟੋਆਂ ਦੇਖਦੇ ਹੋ ਤਾਂ ਤੁਹਾਨੂੰ ਉਹ ਪਤਲੇ ਪਤਿਕ ਨਜ਼ਰ ਆਉਂਦੇ ਹੋਣਗੇ, ਪਤਲੇ ਪਤਲੇ, ਬੜੀ ਵਧੀਆ health, ਬੜੀ ਵਧੀਆ ਸਿਹਤ।
ਪਰ ਉਹ ਕਰਦੇ ਕੀ ਨੇ? ਅੱਜ ਇਹੀ ਗੱਲ ਅਸੀਂ ਪੁੱਛਣ ਵਾਲੇ ਹਾਂ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਜੀ ਕੋਲੋਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਮੈਨੂੰ ਕਿਹਾ ਸੀ ਕਿ ਰੋਟੀ ਹਜ਼ਮ ਤੇ ਮੋਟਾਪਾ ਖਤਮ, ਇਹ ਕੀ ਗੱਲ ਹੋਈ ਜੀ? ਰੋਟੀ ਹਜ਼ਮ ਦਾ ਮੋਟਾਪੇ ਨਾਲ ਕੀ ਮੇਲ ਹੈ ਜੀ?
ਦੇਖੋ ਜੀ ਫਰੂਕੀ ਸਾਹਿਬ, ਤੁਸੀਂ ਇਹ ਦੱਸੋ ਮੈਨੂੰ, ਜਿਹੜਾ ਮੋਟਾਪਾ ਹੈ ਉਹਦੀ ਜੜ੍ਹ ਕੀ ਹੈ, ਪਤਾ ਤੁਹਾਨੂੰ?
ਨਹੀਂ।
ਮੋਟਾਪੇ ਦੀ ਜੜ੍ਹ ਹੈ ਫੈਟ ਸੈਲਸ।
ਠੀਕ ਹੈ।
ਫੈਟ ਕਿੱਦਾਂ ਬਣਦਾ ਬਾਡੀ ਦੇ ਅੰਦਰ? ਫੈਟ ਦੀ ਪਰਫਾਰਮੈਂਸ ਜਿਹੜੀ ਬਾਡੀ ਦੇ ਅੰਦਰ ਫੈਟ ਦੀ ਐਂਟਰੀ ਕਿੱਥੋਂ ਹੁੰਦੀ ਹੈ? ਜਿਹੜਾ ਪੇਟ ਆਪਣਾ ਲਟਕਦਾ, ਪੇਟ ਬਾਹਰ ਨੂੰ ਆ ਜਾਂਦਾ, ਉਹ ਕਿੱਥੋਂ ਆਉਂਦਾ?
ਵੱਧ ਖਾ ਪੀ ਲੈਂਦੇ ਜੀ ਜਦੋਂ।
ਨਹੀਂ, ਉਹ ਤੁਹਾਡੇ ਮੈਟਾਬੋਲਿਜ਼ਮ ਦਾ ਸਾਰਾ ਖੇਲ ਹੈ ਜੀ। ਮੈਟਾਬੋਲਿਜ਼ਮ ਇਹ ਚੀਜ਼ ਹੈ ਵੀ ਜਦੋਂ ਤੁਸੀਂ ਕੋਈ ਵੀ ਚੀਜ਼ ਖਾਂਦੇ ਹੋ, ਜਦੋਂ ਤੁਹਾਨੂੰ ਹਜ਼ਮ ਨਹੀਂ ਹੁੰਦੀ, ਉਹ ਡਾਇਰੈਕਟਲੀ ਫੈਟ ਸੈੱਲ ਦੇ ਵਿੱਚ ਕਨਵਰਟ ਹੋ ਜਾਂਦੀ ਹੈ।
ਠੀਕ ਹੈ।
ਜਦੋਂ ਫੈਟ ਸੈੱਲ ਦੇ ਵਿੱਚ ਕਨਵਰਟ ਹੋ ਗਈ, ਉਹ ਬਾਡੀ ਨੇ ਤੁਸੀਂ ਖਾਣਾ ਖਾਧਾ, ਐਜ਼ it is ਚੁੱਕ ਕੇ ਉਹਨੂੰ ਸਟੋਰ ਮਾਰਿਆ।
ਠੀਕ ਹੈ।
ਜਿੱਦਾਂ ਤੁਹਾਡੀ ਮੋਬਾਈਲ ਦੀ ਮੈਮਰੀ ਨਹੀਂ ਫੁੱਲ ਹੋ ਜਾਂਦੀ, ਇੱਦਾਂ ਤੁਹਾਡੇ ਢਿੱਡ ਦੀ ਵੀ ਮੈਮਰੀ ਹੁੰਦੀ ਹੈ।
ਹਾਂਜੀ, ਠੀਕ ਹੈ।
ਢਿੱਡ ਦੀ ਮੈਮਰੀ ਇਨ ਦਾ ਸੈਂਸ ਇਹ ਵੇ ਕਿ ਜਦੋਂ ਤੁਸੀਂ ਕੋਈ ਖਾਣਾ ਖਾਧਾ, ਜਦੋਂ ਉਹਨੂੰ ਤੁਸੀਂ ਪਚਾਇਆ ਹੀ ਨਹੀਂ, ਤੇ ਉਹਨੇ ਸਰੀਰ ਨੇ ਉਹਦੇ ਅੰਦਰ ਐਨਰਜੀ ਨਹੀਂ ਦੇਣੀ ਖਾਣੇ ਨਾਲ, ਤੁਹਾਨੂੰ ਐਕਟੀਵਿਟੀ ਕਰਨ ਦੇ ਕਾਬਿਲ ਨਹੀਂ।
ਓਕੇ।
ਆਪਾਂ ਰੋਟੀ ਖਾਣ ਤੋਂ ਬਾਅਦ ਲਥਾਰਜਿਕ ਜਿਹਾ ਫੀਲ ਕਰਦੇ ਹਾਂ ਵੀ ਸੌਂ ਜਾਂਦੇ ਹਾਂ।
ਹਾਂ, ਨੀਂਦ ਆਉਣ ਲੱਗ ਜਾਂਦੀ ਹੈ।
ਰੋਟੀ ਖਾਣ ਤੋਂ ਬਾਅਦ ਤਾਂ ਬੰਦੇ ਨੂੰ ਐਨਰਜੀ ਆਉਣੀ ਚਾਹੀਦੀ ਹੈ, ਤੇਜ਼ੀ ਆਉਣੀ ਚਾਹੀਦੀ ਹੈ।
ਠੀਕ ਹੈ।
ਉਹਦਾ ਮਤਲਬ ਇਹ ਵੇ ਕਿ ਤੁਹਾਨੂੰ ਬਦਹਜ਼ਮੀ ਦੀ ਸ਼ਿਕਾਇਤ ਹੈ, ਤੁਹਾਡਾ ਜਿਹੜਾ ਖਾਧਾ ਪੀਤਾ ਉਹ ਸਹੀ ਜਗ੍ਹਾ ਯੂਟੀਲਾਈਜ਼ ਨਹੀਂ ਹੋ ਰਿਹਾ, ਸਹੀ ਜਗ੍ਹਾ ਸਟੋਰ ਨਹੀਂ ਹੋ ਰਿਹਾ, ਐਨਰਜੀ ਨਹੀਂ ਬਣ ਰਹੀ, ਮੀਨਸ ਉਹ ਹਜ਼ਮ ਨਹੀਂ ਹੁੰਦਾ ਪਿਆ।
ਠੀਕ ਹੈ। ਠੀਕ ਹੈ। ਠੀਕ ਹੈ।
ਅੱਜ ਜਿਹੜਾ ਨੁਸਖਾ, ਅੱਜ ਜਿਹੜਾ ਫਾਰਮੂਲਾ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ, ਰੋਟੀ ਹਜ਼ਮ ਮੋਟਾਪਾ ਖਤਮ, ਉਹਦਾ ਮਤਲਬ ਇਹ ਵੇ ਕਿ ਵਿਦ ਇਨ ਫਿਊ ਸੈਕਿੰਡਸ, ਮਿੰਟ ਵੀ ਨਹੀਂ, ਵਿਦ ਇਨ ਫਿਊ ਸੈਕਿੰਡਸ ਤੁਹਾਡਾ ਖਾਧਾ ਪੀਤਾ ਤੁਹਾਨੂੰ ਲੱਭਣਾ ਨਹੀਂ ਗਿਆ ਕਿੱਥੇ। ਨਾ ਤੁਹਾਨੂੰ ਐਸਿਡ ਬਣਨਾ, ਨਾ ਤੁਹਾਨੂੰ ਗੈਸ ਬਣਨੀ ਹੈ, ਨਾ ਤੁਹਾਨੂੰ ਤੇਜ਼ਾਬ ਬਣਨਾ, ਨਾ ਤੁਹਾਨੂੰ ਕਬਜ਼ ਹੋਣੀ ਹੈ, ਨਾ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਣੀ ਹੈ। ਤੁਸੀਂ ਕਹਿਣਾ ਇੰਨਾ ਹੌਲਾ, ਇੰਨਾ ਲਾਈਟ ਅਤੇ ਇੰਨਾ ਮਜ਼ੇਦਾਰ ਮੈਨੂੰ ਫੀਲਿੰਗ ਕਦੀ ਵੀ ਨਹੀਂ ਆਈ ਜ਼ਿੰਦਗੀ 'ਚ।
ਪਰ ਡਾਕਟਰ ਸਾਹਿਬ, ਬਹੁਤ ਜ਼ਿਆਦਾ ਇਹ ਤਾਂ ਦਿੱਕਤ ਇਹ ਹੈਗੀ ਹੈ ਵੀ ਕਈਆਂ ਦੇ ਢਿੱਡ ਲਮਕ ਗਏ, ਕਈਆਂ ਦੇ ਮਾਸ ਵੱਧ ਗਏ ਆਲੇ ਦੁਆਲਿਓਂ, ਹਿੱਪਾਂ ਵੱਧ ਗਈਆਂ, ਤੇ ਫਿਰ ਉਹਨਾਂ ਤੇ ਹੱਲ ਕਰੇਗਾ ਇਹ?
ਤੁਸੀਂ ਇੱਕ ਚੀਜ਼ ਭੁੱਲ ਗਏ ਹੋ ਜਿਹੜੀ ਦੱਸਣੀ, ਉਹ ਮੈਂ ਤੁਹਾਨੂੰ ਦੱਸ ਦਿੰਦਾ।
ਜੀ।
ਜਿਹੜੀ ਫਰੂਕੀ ਸਾਹਿਬ ਕੋਈ ਮੇਲ ਹੈ ਨਾ, ਜਦੋਂ ਉਹਦੀ ਛਾਤੀ ਲਟਕ ਜਾਂਦੀ ਉਹਦੇ ਲਈ ਬਹੁਤ ਇੰਬੈਰਸਿੰਗ ਹੋ ਜਾਂਦਾ।
ਠੀਕ ਹੈ।
ਸੋ ਮਾਸ ਕਿਤੋਂ ਵੀ ਲਟਕਦਾ ਹੋਏ, ਮੰਨ ਲਓ ਤੁਹਾਡੀ ਬਾਂਹ ਤੋਂ ਵੀ ਲਟਕਦਾ ਹੋਏ, ਲੱਤ ਤੋਂ ਲਟਕਦਾ ਹੋਏ, ਪੱਟ ਤੋਂ ਲਟਕਦਾ ਹੋਏ, ਅਜੀਬ ਲੱਗਦਾ।
ਹੂੰ। ਜੀ।
ਸੋ ਉਹ ਜਿਹੜਾ ਲਟਕਦਾ ਹੋਇਆ ਮਾਸ ਸੀ, ਉਹਨੂੰ ਦੂਰ ਕਰਨ ਲਈ ਸਿਰਫ ਚਾਰ ਚੀਜ਼ਾਂ, ਚਾਰ ਚੀਜ਼ਾਂ ਦਾ ਸੁਮੇਲ, ਇੰਨਾ ਪਿਆਰਾ ਸੁਮੇਲ ਹੈ ayurveda ਦੇ ਅਕੋਰਡਿੰਗ। ਜੇ ਤੁਸੀਂ ਇਹਨੂੰ ਸਾਰੀਆਂ ਚੀਜ਼ਾਂ ਨੂੰ ਇਕੱਠੀਆਂ ਦੱਸੀ ਹੋਈ ਕੁਆਂਟਿਟੀ ਦੇ ਅਕੋਰਡਿੰਗ ਬਣਾ ਲਓ ਤੇ ਤੁਹਾਡੀ ਜ਼ਿੰਦਗੀ ਇੰਨੀ ਹਸੀਨ, ਇੰਨੀ ਵਧੀਆ ਹੋ ਜਾਏਗੀ, ਇੰਨੀ ਅਮੇਜ਼ਿੰਗ ਹੋ ਜਾਏਗੀ।
ਹੂੰ
ਇਹਦੇ ਅਮੇਜ਼ਿੰਗ ਬੈਨੀਫਿਟ ਤੁਸੀਂ ਸੁਣੋਗੇ, ਤੁਸੀਂ ਕਹੋਗੇ ਵੀ ਇਹ ਤਾਂ ਚੀਜ਼ ਹੀ ਬੜੀ ਵਧੀਆ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਲੋਕੀ ਮੋਟਾਪਾ ਖਤਮ ਕਰਨ ਲਈ ਬਹੁਤ ਮਹਿੰਗੀਆਂ ਮਹਿੰਗੀਆਂ ਦਵਾਈਆਂ ਜਿਹੜੀ ਕਿ ਤੁਹਾਨੂੰ ਰਬੜ ਬੈਂਡ ਇਫੈਕਟ ਦਿੰਦੀਆਂ, ਸਪਰਿੰਗ ਇਫੈਕਟ ਦਿੰਦੀਆਂ।
ਜੀ
ਰਬੜ ਬੈਂਡ ਇਫੈਕਟ ਮੈਂ ਲਾਸਟ interview 'ਚ ਵੀ ਦੱਸਿਆ ਵੀ ਅਸੀਂ ਕਿੰਨੀ ਖਿੱਚ ਕੇ ਰਬੜ ਖਿੱਚੀ ਹੈ, ਉਨੀ ਸਪੀਡ ਨਾਲ ਫੇਰ ਵਾਪਸ ਨੂੰ ਗਈ। ਮੰਨ ਲਓ ਇੱਕ ਬੰਦੇ ਨੇ ਆਪਣੀ ਫੈਟ ਲੋਸ ਜਰਨੀ ਸ਼ੁਰੂ ਕੀਤੀ ਨੱਬੇ ਕਿੱਲੋ ਤੋਂ, ਉਹ ਨੱਬੇ ਕਿੱਲੋ ਤੋਂ ਮਸਾਂ ਹੀ ਸੱਤਰ ਪਝੱਤਰ 'ਤੇ ਆਇਆ। ਸੱਤਰ ਪਝੱਤਰ 'ਤੇ ਆਉਣ ਤੋਂ ਬਾਅਦ ਉਹ ਸਿੱਧਾ ਸੌ ਟੱਪ ਗਿਆ ਦਵਾਈ ਛੱਡਣ ਤੋਂ ਬਾਅਦ। ਸੋ ਇਹ ਚੀਜ਼ਾਂ ਹੁਣੇ ਤੁਸੀਂ ਥੋੜ੍ਹੀ ਦੇਰ ਪਹਿਲਾਂ ਗੋਰਿਆਂ ਦਾ ਜ਼ਿਕਰ ਕੀਤਾ। ਗੋਰਿਆਂ ਦੀ ਜਿਹੜੀ ਹੈ ਸਾਡੇ ਤੋਂ ਫਿਜ਼ੀਕ ਦਾ ਡਿਫਰੈਂਸ ਤਾਂ ਹੈ ਕਿ ਉਹ ਹਰ ਚੀਜ਼ ਦੇ ਵਿੱਚ ਜਿਹੜਾ ਇਹ ਪ੍ਰੋਟੀਨ, ਮਿਨਰਲਸ ਅਤੇ ਸਭ ਤੋਂ ਇੰਪੋਰਟੈਂਟ ਚੀਜ਼ ਫਾਈਬਰ, ਫਾਈਬਰ ਦਾ ਇਨਟੇਕ ਉਹਨਾਂ ਦਾ ਬਹੁਤ ਸ਼ਾਨਦਾਰ ਹੈ। ਉਹਨਾਂ ਨੇ ਜਦੋਂ ਰੋਟੀ ਖਾਣੀ ਹੈ, ਕਿਤੇ ਆਪਣਾ ਡਿਨਰ ਰੱਖਣਾ, ਉਹਨਾਂ ਨੇ ਭਰ ਕੇ ਤੁਹਾਡੇ ਅੱਗੇ ਐਡਾ ਵੱਡਾ ਬਾਉਲ ਸੈਲਡ ਦਾ ਰੱਖ ਦੇਣਾ। ਉਹ ਸਾਡੇ ਪੰਜਾਬੀਆਂ ਨੂੰ ਕੀ ਆਦਤ ਹੈ, ਅਸੀਂ ਕੀ ਕਹਿੰਦੇ ਹਾਂ ਵੀ ਜੇ ਇਹਦੇ ਨਾਲ ਹੀ ਢਿੱਡ ਭਰ ਲਿਆ ਤੇ ਫਿਰ ਰੋਟੀ ਕਿੱਦਾਂ ਖਾਵਾਂਗੇ?
ਹੂੰ
ਸੋ ਜਿਹੜੀ ਆਹ ਜਿਹੜੀਆਂ ਚੀਜ਼ਾਂ ਨੇ ਨਾ, ਕਾਮਨ ਜਿਹੀਆਂ ਚੀਜ਼ਾਂ, ਜੇ ਤੁਸੀਂ ਇਹਨਾਂ ਨੂੰ ਅੰਡਰਸਟੈਂਡ ਕਰੋਗੇ ਕਿ ਫਾਈਬਰ ਦੀ ਕਿੰਨੀ ਇੰਪੋਰਟੈਂਸ ਹੈ।
ਜੀ
ਫਾਈਬਰ ਦੀ ਇੰਪੋਰਟੈਂਸ ਇਹ ਵੇ ਕਿ ਤੁਹਾਡਾ ਖਾਧਾ ਪੀਤਾ ਇੰਸਟੈਂਟਲੀ ਪਚ ਜਾਏਗਾ।
ਠੀਕ ਹੈ,
ਇਸ ਲਈ ਆਪਾਂ ਅੱਜ ਦੇ ਨੁਸਖੇ ਦਾ ਨਾਂ ਜਿਹੜਾ ਰੱਖਿਆ ਰੋਟੀ ਹਜਮ ਤੇ ਮੋਟਾਪਾ ਖਤਮ।
ਠੀਕ ਹੈ।
ਅੱਜ ਦੇ ਨੁਸਖੇ ਦਾ ਸਾਡਾ ਨਾਮ ਇਸੇ ਲਈ ਰੱਖਿਆ ਆਪਾਂ ਵੀ ਰੋਟੀ ਹਜਮ ਤੇ ਮੋਟਾਪਾ ਖਤਮ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਵੀ ਕਿ ਜਦੋਂ ਰੋਟੀ ਤੁਹਾਡੀ ਫਟਾਫਟ ਹਜ਼ਮ ਹੋਣੀ ਸ਼ੁਰੂ ਹੋ ਗਈ ਜਾਂ ਹਜ਼ਮ ਹੋ ਗਈ ਤਾਂ ਫਿਰ ਮੋਟਾਪਾ ਆਉਣਾ ਹੀ ਨਹੀਂ।
ਮੋਟਾਪਾ ਕਿੱਥੇ ਜਾਣਾ? ਮੋਟਾਪਾ ਤਾਂ ਲੱਭਣਾ ਹੀ ਨਹੀਂ ਗਿਆ ਕਿੱਥੇ।
ਹੂੰ
ਤੁਹਾਡੀ ਬਾਡੀ ਫਿਜ਼ੀਕ ਇੱਦਾਂ ਦੀ ਬਣ ਜਾਏਗੀ ਵੀ ਜਿੱਦਾਂ ਦੀ ਅੱਜ ਕੱਲ੍ਹ ਤੁਸੀਂ ਫਿਲਮ ਸਟਾਰਾਂ ਦੀ ਦੇਖਦੇ ਹੋ, ਤੁਸੀਂ ਆਪ ਕਹੋਗੇ ਵੀ ਹਾਂ ਮੇਰਾ ਤਾਂ ਇੱਕ ਟਕਾ ਨਹੀਂ ਲੱਗਾ। ਹੁਣ ਦੇਖੋ ਕਿਹੜੇ ਘਰ ਦੇ ਵਿੱਚ ਅੱਜ ਦੀ ਡੇਟ 'ਚ ਸ ਆਪਣਾ ਜਿਹੜਾ ਖੀਰਾ ਉਹ ਨਹੀਂ ਹੈਗਾ, ਕਿਹੜੇ ਘਰ ਦੇ ਵਿੱਚ ਧਨੀਆ ਨਹੀਂ ਹੈਗਾ, ਕਿਹੜੇ ਘਰ ਦੇ ਵਿੱਚ ਆਮਲਾ ਨਹੀਂ ਹੈਗਾ, ਕਿਹੜੇ ਘਰ ਦੇ ਵਿੱਚ ਚੁਕੰਦਰ ਨਹੀਂ ਹੈਗੀ।
ਹੂੰ
ਇੰਨੀਆਂ ਕਾਮਨ ਜਿਹੀਆਂ ਕਿਚਨ ਆਈਟਮਸ ਨੇ, ਜੇ ਤੁਸੀਂ ਇਹਨਾਂ ਨੂੰ ਇਕੱਠੇ ਕਰਕੇ ਦਿੱਤੇ ਹੋਏ ਸਮੇਂ 'ਤੇ ਜੇ ਆਪਾਂ ਇਹਨਾਂ ਨੂੰ ਯੂਜ਼ ਕਰੀਏ, ਦਿਹਾੜੀ ਦੇ ਵਿੱਚ ਸਿਰਫ ਇੱਕ ਵਾਰੀ ਕੰਜ਼ਿਊਮ ਕਰ ਲਈਏ, ਠੀਕ ਹੈ, ਅਤੇ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਹੈ ਉਹ ਇੰਨਾ ਵਧੀਆ ਹੋ ਜਾਏਗਾ, ਖਾਣ ਪੀਣ ਵਾਲਾ ਸਿਸਟਮ ਇੰਨਾ ਵਧੀਆ ਹੋ ਜਾਏਗਾ, ਤੁਸੀਂ ਲੱਕੜ ਵੀ ਚੱਬੋਗੇ ਉਹ ਵੀ ਹਜ਼ਮ ਹੋ ਜਾਏਗੀ।
ਠੀਕ ਹੈ, ਕੀ ਬਾਤ ਹੈ।
ਹਾਂਜੀ, ਅਤੇ ਮੋਟਾਪਾ ਮੋਟਾਪਾ ਤਾਂ ਲੱਭਦੇ ਰਹਿ ਜਾਓਗੇ ਗਿਆ ਕਿੱਥੇ।
ਜੀ ਜੀ
ਸੋ ਮੈਂ ਕੋਈ ਤੁਹਾਨੂੰ ਬਹੁਤ ਮਹਿੰਗੀਆਂ ਚੀਜ਼ਾਂ ਨਹੀਂ ਦੱਸਦਾ ਪਿਆ ਜਿਹੜੀਆਂ ਅਫੋਰਡੇਬਿਲਟੀ ਨਾ ਹੋਏ ਜਾਂ ਇੱਕ ਆਮ ਬੰਦਾ ਨਾ ਅਫੋਰਡ ਕਰਦਾ ਹੋਏ।
ਠੀਕ ਹੈ। ਤੇ ਫਿਰ ਇਹ ਕੀ ਚੀਜ਼ ਰੱਖੀ ਹੈ ਜੀ ਤੁਸੀਂ ਨਾਲ ਨੁਸਖੇ ਦੇ ਨਾਲ? ਇਹ ਵੀ ਰੱਖੀ ਹੈ, ਇਹ ਵੀ ਵਿੱਚ ਹੀ ਨੁਸਖੇ ਦੇ ਇਸਤੇਮਾਲ ਕਰਨੀ ਹੈ?
ਇਹ ਹੈਗੀ ਹੈ ਇਹ ਹੈਗੀ ਹੈ ਸਾਡੀ ਬਹੁਤ ਸ਼ਾਨਦਾਰ ਜੜੀ ਬੂਟੀ।
ਠੀਕ ਹੈ,
ਜੜੀ ਬੂਟੀ ਉਹਨਾਂ ਲਈ ਹੈ ਜਿਨ੍ਹਾਂ ਦਾ ਜਿਹੜਾ ਮੋਟਾਪਾ ਉਹ ਪੂਰਾ ਨਹੀਂ ਹੁੰਦਾ ਪਿਆ, ਜਿਹੜਾ ਕਾਬੂ 'ਚ ਨਹੀਂ ਆ ਰਿਹਾ, ਜਿਹੜਾ ਕਹਿੰਦੇ ਨੇ ਵੀ ਸੈੱਟ ਕੰਟਰੋਲ ਤੋਂ ਬਾਹਰ ਹੋ ਗਿਆ।
ਠੀਕ ਹੈ, ਕੰਟਰੋਲ ਤੋਂ ਬਾਹਰ ਹੋ ਗਿਆ।
ਹੁਣ ਜਿਨ੍ਹਾਂ ਦਾ ਵਜਨ ਟੱਪ ਗਿਆ ਇੱਕ ਸੌ ਵੀਹ ਕਿਲੋ, ਇੱਕ ਸੌ ਤੀਹ ਕਿਲੋ, ਉੱਥੇ ਚੱਲਦੀ ਫਿਰ ਫੈਟ ਕਟਰ ਮਸ਼ੀਨ।
ਠੀਕ ਹੈ।
ਇਹ ਦਵਾਈ ਦਾ ਨਾਮ ਹੈ ਫੈਟ ਕਟਰ ਮਸ਼ੀਨ। ਬਹੁਤ ਵਾਜਬ ਪੈਸਿਆਂ ਦੇ ਵਿੱਚ, ਸਮਝ ਲਓ ਵੀ ਪੰਜਾਬੀ 'ਚ ਜਿਹੜੇ ਸਾਡੇ ਬਾਹਰ ਭਰਾ ਬੈਠੇ ਨੇ ਐਨ ਆਰ ਆਈ, ਉਹਨਾਂ ਦੇ ਟੁੱਟੇ ਪੈਸਿਆਂ ਦੇ ਵਿੱਚ, ਪੌਂਡਾਂ 'ਚ ਨਹੀਂ, ਡਾਲਰਾਂ 'ਚ ਨਹੀਂ, ਪੈਨੀਆਂ 'ਚ ਨਹੀਂ, ਬਿਲਕੁਲ ਟੁੱਟੇ ਪੈਸਿਆਂ 'ਚ, ਸੈਂਟਾਂ 'ਚ।
ਠੀਕ ਹੈ, ਸੈਂਟਾਂ 'ਚ।
ਅਤੇ ਇੰਨੇ ਵਾਜਬ ਪੈਸਿਆਂ ਦੇ ਵਿੱਚ ਉਹਨਾਂ ਦਾ ਭਰਾਵਾਂ ਦਾ ਭਲਾ ਕਰਨਾ ਆਪਾਂ, ਮੋਟਾਪਾ ਵੀ ਘਟਾਉਣਾ ਅਤੇ healthy weight loss ਕਰਾਉਣਾ ਆਪਾਂ। ਫੈਟ ਲੋਸ, ਉਹਨਾਂ ਦੀ ਜਿਹੜੀ ਚਰਬੀ ਹੈ, ਸਿਰਫ ਜਿਹੜੇ ਕੱਪੜੇ ਪਾਏ ਨੇ ਉਹ ਜਚਣ ਲੱਗ ਪੈਣਗੇ ਵਧੀਆ ਤਰੀਕੇ ਨਾਲ। ਬਾਕੀ ਜਿਹੜੇ ਸਾਡੀ ਦਵਾਈ ਦੀ ਇੱਕ ਖਾਸੀਅਤ ਹੈ, ਜਿਹੜੇ ਤੁਹਾਡੇ ਫੇਸ਼ੀਅਲ ਮਸਲ ਹੁੰਦੇ ਨੇ ਉਹ ਨਹੀਂ ਢਿਲਕਣ ਦਿੰਦੇ, ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਕਿਸੇ ਤਰ੍ਹਾਂ ਦੀ ਬਾਡੀ ਦੇ ਵਿੱਚ ਕਮਜ਼ੋਰੀ ਨਹੀਂ ਆਉਂਦੀ, ਕਿਸੇ ਤਰ੍ਹਾਂ ਦੀ ਆਪਾਂ ਤੁਹਾਨੂੰ ਫਾਸਟਿੰਗ ਨਹੀਂ ਕਰਾਉਣੀ।
ਜੀ। ਅੱਛਾ, ਤੇ ਡਾਕਟਰ ਸਾਹਿਬ, ਬਹੁਤ ਸਾਰੇ ਤੁਸੀਂ ਮਤਲਬ ਇੰਨੀ ਜ਼ਿਆਦਾ ਤਾਰੀਫਾਂ ਕਰਦੀਆਂ ਨੇ ਰੋਟੀ ਹਜ਼ਮ ਮੋਟਾਪਾ ਖਤਮ ਨੁਸਖੇ ਦੀਆਂ, ਤੇ ਮੈਨੂੰ ਲੱਗਦਾ ਸਾਨੂੰ ਦੱਸ ਵੀ ਦਿਓ ਬਣੂਗਾ ਕਿਵੇਂ ਜੀ ਇਹ ਫਿਰ?
ਬਹੁਤ ਆਸਾਨ ਹੈ ਜੀ। ਤੁਸੀਂ ਖੀਰਾ ਜਿਹੜਾ ਉਹਨੂੰ ਪੀਲ ਆਫ ਕਰਨਾ, ਇਹਨੂੰ ਜਿਹੜੀ ਇਹਦੀ ਉੱਪਰਲੀ ਸਕਿਨ ਹੁੰਦੀ ਹੈ ਉਹ ਨਹੀਂ ਉਤਾਰਨੀ, ਕਿਉਂਕਿ ਉਹਦੇ ਵਿੱਚ ਵੀ ਬਹੁਤ ਸਾਰਾ ਫਾਈਬਰ ਹੁੰਦਾ, ਅੱਛੀਆਂ ਚੀਜ਼ਾਂ ਹੁੰਦੀਆਂ।
ਠੀਕ ਹੈ, ਠੀਕ ਹੈ,
ਪਹਿਲਾਂ ਖੀਰੇ ਨੂੰ ਚੰਗੀ ਤਰ੍ਹਾਂ ਧੋ ਲਓ, ਸਾਫ਼ ਕਰ ਲਓ, ਫਿਰ ਇਹਨੂੰ ਛੋਟੇ ਛੋਟੇ ਬਰੀਕ ਸਲਾਈਸਿਸ ਦੇ ਵਿੱਚ ਇਹਨੂੰ ਕਰ ਲਓ, ਕੱਟ ਲਓ। ਸੈਕਿੰਡ ਨੰਬਰ 'ਤੇ ਜਿਹੜੀ ਚੀਜ਼ ਹੈ, ਖੀਰੇ ਦੇ ਵਿੱਚ ਤੁਹਾਨੂੰ ਪਤਾ ਨਾਈਨਟੀ ਪਰਸੈਂਟ ਕੰਟੈਂਟ ਹੁੰਦਾ, ਵਾਟਰ ਕੰਟੈਂਟ ਹੁੰਦਾ, ਇਹ ਹਾਈਡਰੇਸ਼ਨ ਦੇ ਵਿੱਚ ਬਹੁਤ ਤੁਹਾਡੀ ਹੈਲਪ ਕਰਦਾ।
ਠੀਕ ਹੈ, ਠੀਕ ਹੈ
ਦੂਜੇ ਨੰਬਰ 'ਤੇ ਇਹਦੇ ਵਿੱਚ ਫਾਈਬਰ ਇੰਨਾ ਵਧੀਆ ਹੁੰਦਾ ਜਿਹੜਾ ਕਿ ਤੁਹਾਨੂੰ ਈਜ਼ੀਲੀ ਜਿਹੜੀ ਕੋਈ ਵੀ ਚੀਜ਼ ਤੁਸੀਂ ਸਿੱਧੀ ਪੁੱਠੀ ਵੀ ਖਾ ਲਈ ਨਾ, ਉਹ ਵੀ ਤੁਹਾਨੂੰ ਈਜ਼ੀਲੀ ਡਾਈਜੈਸਟ ਹੋ ਜਾਏਗੀ।
ਜੀ, ਠੀਕ ਹੋ ਗਿਆ,
ਸੈਕਿੰਡ ਨੰਬਰ 'ਤੇ ਆ ਗਿਆ ਧਨੀਆ। ਧਨੀਆ ਦੇ ਫਰੈਸ਼ ਪੱਤੇ ਲੈਣੇ ਨੇ ਆਪਾਂ, ਜਿਹੜਾ ਬਾਜ਼ਾਰ 'ਚੋਂ ਮਿਲਦਾ ਧਨੀਏ ਦਾ ਪਾਊਡਰ ਜਾਂ ਕੋਈ ਇੱਦਾਂ ਦੀ ਚੀਜ਼ ਨਹੀਂ ਲੈਣੀ ਵੀ ਜਿਹੜੀ ਅਨਨੈਚੁਰਲ ਹੋਏ, ਜਿਹਦੇ 'ਚ ਆਪਾਂ ਨੂੰ ਸ਼ੋਰ ਨਾ ਹੋਏ ਵੀ ਇਹਦੇ ਵਿੱਚ ਕੀ ਪਾਇਆ ਕੀ ਨਹੀਂ ਪਾਇਆ।
ਠੀਕ ਹੈ,
ਫਰੈਸ਼ ਧਨੀਆ ਲੈ ਲੈਣਾ। ਧਨੀਆ ਵੀ ਤੁਹਾਡਾ ਜਿਹੜਾ ਡਾਈਜੈਸਟਿਵ ਟਰੈਕ ਹੈ ਉਹਨੂੰ ਬਿਲਕੁਲ ਕਲੀਨ ਕਰਦਾ, ਇੱਦਾਂ ਦਾ ਕਲੀਨ ਕਰਦਾ ਵੀ ਤੁਹਾਨੂੰ ਨਾ ਕੌਂਸਟੀਪੇਸ਼ਨ, ਨਾ ਤੁਹਾਨੂੰ ਐਸਿਡ, ਨਾ ਤੁਹਾਨੂੰ ਕਿਸੇ ਤਰ੍ਹਾਂ ਦੀ ਬਲੋਟਿੰਗ ਇੰਨੇ ਨਹੀਂ ਹੋਣ ਦੇਣੀ। ਤੁਹਾਡੇ ਅੰਦਰ ਦੀਆਂ ਜਿਹੜੀਆਂ ਨਾੜੀਆਂ ਨੇ ਉਹਨੂੰ ਬਿਲਕੁਲ ਕਲੀਨ ਕਰ ਦੇਣਾ।
ਠੀਕ ਹੈ,
ਵੈਸੇ ਵੀ ਹਰੀ ਚੀਜ਼ ਕੋਈ ਵੀ ਪੱਤੇ ਵਾਲੀ ਜੇ ਤੁਸੀਂ ਲਓਗੇ ਨਾ, ਤੁਹਾਡੀ ਬਾਡੀ ਨੂੰ ਉਹਦੇ ਮਲਟੀਪਲ ਫਾਇਦੇ ਮਿਲਦੇ ਨੇ।
ਠੀਕ ਹੈ,
ਆਮਲਾ ਜਿਹੜਾ ਹੈ, ਆਮਲਾ ਇਟਸੈਲਫ ਹੀ ਬਹੁਤ ਵਧੀਆ ਚੀਜ਼ ਹੈ ਡਾਈਜੈਸਟਿਵ ਲਈ, ਖਾਧਾ ਪੀਤਾ ਪਚਾਉਣ ਲਈ ਆਮਲੇ ਤੋਂ ਉੱਤੇ ਕੋਈ ਚੀਜ਼ ਵਧੀਆ ਬਣੀ ਨਹੀਂ।
ਠੀਕ ਹੈ,
ਚਕੁੰਦਰ ਆ ਗਈ ਜੀ। ਚਕੁੰਦਰ ਆਪਾਂ ਥੋੜ੍ਹੀ ਜਿਹੀ ਲੈਣੀ ਹੈ, ਤਕਰੀਬਨ ਅੱਧੀ ਕੁ ਚਕੁੰਦਰ ਲੈਣੀ ਹੈ, ਠੀਕ ਹੈ ਜੀ। ਅਤੇ ਇਹਨੂੰ ਆਪਾਂ ਕੱਟ ਕੇ ਜੇ ਇੱਕ ਬੰਦੇ ਲਈ ਬਣਾ ਰਹੇ ਹਾਂ ਤਾਂ ਅੱਧੀ ਪਾਣੀ ਹੈ, ਜੇ ਦੋ ਬੰਦਿਆਂ ਲਈ ਬਣਾ ਰਹੇ ਹਾਂ ਤਾਂ ਫਿਰ ਪੂਰੀ ਪਾ ਦੇਣੀ ਹੈ, ਠੀਕ ਹੈ ਜੀ।
ਠੀਕ ਹੈ,
ਅਤੇ ਇਹ ਸਮਾਨ ਨੂੰ ਆਪਾਂ ਕੱਟ ਕੇ ਤੁਹਾਡੇ ਸਾਹਮਣੇ ਤਿਆਰ ਕਰ ਲਿਆ ਜੀ। ਜਿੰਨਾ ਜਿੰਨਾ ਪਾਣਾ ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਆ ਹੀ ਰਿਹਾ।
ਠੀਕ ਹੈ,
ਤੁਸੀਂ ਇੱਕ ਬੰਦੇ ਲਈ ਬਣਾਉਣਾ ਤਾਂ ਇੰਨਾ ਮੋਰ ਦੈਨ ਇਨਫ ਹੈ। ਇਸ ਤੋਂ ਜ਼ਿਆਦਾ ਸਮਾਨ ਆਪਣੀ ਮਰਜ਼ੀ ਨਾਲ ਕੋਈ ਵੀ ਚੀਜ਼ ਉੱਪਰ ਥੱਲੇ ਨਹੀਂ ਕਰਨੀ ਆਪਾਂ, ਕਿਉਂਕਿ ਫਿਰ ਫਾਰਮੂਲੇ ਦਾ ਜਿਹੜਾ ਸਾਰਾ ਮੇਨ ਜਿਹੜਾ ਕੰਟੈਂਟ ਹੈ ਉਹ ਸਭ ਕੁਝ ਖਰਾਬ ਹੋ ਜਾਏਗਾ।
ਠੀਕ ਹੈ, ਠੀਕ ਹੈ,
ਜਿਹੜਾ ਆਪਾਂ ਰਿਜ਼ਲਟ ਇਹਦੇ ਤੋਂ ਅਚੀਵ ਕਰਨਾ ਚਾਹੁੰਦੇ ਹਾਂ ਉਹ ਆਪਾਂ ਨੂੰ ਪ੍ਰੋਪਰਲੀ ਅਚੀਵ ਨਹੀਂ ਹੋ ਪਾਏਗਾ।
ਠੀਕ ਹੈ
ਸੋ ਆਪਣਾ ਦਿੱਤਾ ਹੋਇਆ ਜਿਹੜਾ ਸਮਾਨ ਹੈ ਉਹਦੇ ਹਿਸਾਬ ਨਾਲ ਤੁਸੀਂ ਇਹਨੂੰ ਯੂਜ਼ ਕਰੋ।
ਜੀ।
ਅਤੇ ਇਹਨੂੰ ਆਪਾਂ ਸਾਰੇ ਸਮਾਨ ਨੂੰ ਤੁਹਾਡੇ ਸਾਹਮਣੇ ਆ ਮਿਕਸਰ ਗ੍ਰਾਈਂਡਰ ਦੇ ਵਿੱਚ ਪਾਉਂਦੇ ਪਏ ਹਾਂ। ਆਪਾਂ ਇਹਦੀ ਸਮੂਦੀ ਨਹੀਂ ਬਣਾਉਣੀ,
ਅੱਛਾ, ਮੈਂ ਤਾਂ ਕਹਿਣ ਲੱਗਿਆ ਸੀ ਵੀ ਜੇ ਇਹਦੀ ਸਮੂਦੀ ਬਣ ਗਈ ਜੀ ਫੇਰ ਤੇ ਸਾਡਾ ਪੇਟ ਭਰ ਗਿਆ, ਉਹਦੇ ਨਾਲ ਹੀ ਭਰ ਜਾਣਾ।
ਨਹੀਂ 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 ਫਰੂਕੀ ਸਾਹਿਬ, ਸਮੂਦੀ ਨਹੀਂ ਬਣਾ ਰਹੇ ਆਪਾਂ, ਸਮੂਦੀ ਤੋਂ ਉੱਪਰ ਚੀਜ਼ ਬਣਾ ਰਹੇ ਹਾਂ ਆਪਾਂ।
ਠੀਕ ਹੈ,
ਇਹਦਾ ਲੈਣਾ ਰਸ, ਰਸ ਸਮਝਦੇ ਹੋ?
ਓਕੇ, ਹਾਂਜੀ,
ਰਸ ਜਿਹੜਾ ਹੁੰਦਾ ਮੇਨ ਕੰਟੈਂਟ ਹੁੰਦਾ, ਠੀਕ ਹੈ ਜੀ।
ਠੀਕ ਹੈ,
ਆਪਾਂ ਇਹਦਾ ਪਾਣੀ ਕੱਢਣਾ, ਪਾਣੀ ਕੱਢ ਕੇ ਉਹਨੂੰ ਯੂਜ਼ ਕਰਾਂਗੇ। ਤੁਹਾਡੇ ਸਾਹਮਣੇ ਬਣਾ ਰਹੇ ਹਾਂ, ਤਸੱਲੀ ਨਾਲ ਦੇਖੋ।
ਠੀਕ ਹੈ,
ਅਤੇ ਇਹ ਨੁਸਖੇ ਨੂੰ ਮੇਰੀ ਹੱਥ ਜੋੜ ਕੇ ਤੁਹਾਨੂੰ ਸਾਰੇ ਦੇਖਣ ਵਾਲਿਆਂ ਨੂੰ ਅਪੀਲ ਹੈ ਕਿ ਇਹ ਨੁਸਖੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਜਿਹੜੇ ਵੀ ਤੁਹਾਡੇ ਯਾਰ ਦੋਸਤ ਨੂੰ ਤੁਹਾਨੂੰ ਲੱਗਦਾ ਜਿਹਦਾ ਢਿੱਡ ਬਾਹਰੋਂ ਲਮਕਦਾ, ਜਿਹਨੂੰ ਤੁਸੀਂ ਛੇੜਦੇ ਹੋ, ਛੋਟਾ ਹਾਥੀ ਕਹਿੰਦੇ ਹੋ ਜਾਂ ਇੱਦਾਂ ਦਾ ਕਹਿੰਦੇ ਹੋ, ਬਲਡੋਜ਼ਰ ਕਹਿੰਦੇ ਹੋ, ਉਹਨੂੰ ਛੇੜਨ ਦੀ ਬਜਾਏ ਉਹਦੀ ਹੈਲਪ ਕਰੋ, ਉਹਨੂੰ ਇੱਕ ਚੰਗੇ ਰਾਹ 'ਤੇ ਪਾਓ।
ਲਾਜ਼ਮੀ ਹੈ। ਠੀਕ ਹੈ
ਜਦੋਂ ਉਹ ਫਿੱਟ ਹੋ ਜਾਏਗਾ ਫਿਰ ਉਹ ਤੁਹਾਨੂੰ thanks ਵੀ ਕਰੇਗਾ, ਤੁਹਾਨੂੰ ਦਿਲੋਂ ਦੁਆਵਾਂ ਵੀ ਦੇਵੇਗਾ। ਹਰ ਇੱਕ ਆਪਣੇ ਯਾਰ ਦੋਸਤ ਨੂੰ, ਰਿਸ਼ਤੇਦਾਰ ਨੂੰ ਇਹਨੂੰ ਟੈਗ ਕਰੋ ਅਤੇ ਇਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਉਹ ਆਪਣੀ ਜਿਹੜੀ ਫੈਟ ਲੋਸ ਜਰਨੀ ਹੈ ਉਹ ਵਧੀਆ ਤਰੀਕੇ ਨਾਲ ਉਹਨੂੰ ਕਰੇ, ਨੈਚੁਰਲ ਤਰੀਕੇ ਨਾਲ ਕਰੇ।
ਜੀ ਜੀ ਜੀ। ਇਹ ਸਾਰੇ ਚੀਜ਼ਾਂ ਅਸੀਂ ਇਕੱਠੀਆਂ ਕਰ ਲਈਆਂ ਜੀ। ਤੇ ਹੁਣ
ਹੁਣ ਇਹਨੂੰ ਆਪਾਂ ਬਸ ਆਹ ਦੇਖੋ ਜੀ, ਆਪਾਂ ਮਿਕਸੀ ਚਲਾ ਰਹੇ ਹਾਂ ਜੀ, ਆਹ ਚੱਲ ਰਹੀ ਹੈ ਦੇਖੋ ਬਸ।
ਠੀਕ ਹੈ,
ਆਹ ਦੇਖੋ ਜੀ, ਬਣ ਕੇ ਸਾਡਾ ਜੂਸ ਹੁਣ ਬਿਲਕੁਲ ਤਿਆਰ ਹੈ।
ਠੀਕ ਹੈ,
ਅਤੇ ਹੁਣ ਆਪਾਂ ਇਹਨੂੰ ਜਿਹੜਾ ਮਿਕਸਰ ਨੂੰ ਖੋਲ੍ਹਾਂਗੇ, ਖੋਲ੍ਹ ਕੇ ਅਤੇ ਇਹਨੂੰ ਗਲਾਸ ਦੇ ਵਿੱਚ ਪਾਵਾਂਗੇ। ਅਤੇ ਆਹ ਦੇਖੋ ਗਲਾਸ ਰੱਖ ਲਿਆ, ਇਹਦੇ ਨਾਲ ਫਿਲਟਰ ਕਰਨ ਲਈ ਇੱਕ ਕੱਪੜਾ, ਜਾਲੀਦਾਰ ਕੱਪੜਾ ਘਰ 'ਚ ਆਮ ਪਿਆ ਹੁੰਦਾ, ਠੀਕ ਹੈ।
ਠੀਕ ਹੈ,
ਇਹ ਜ਼ਰੂਰ ਧਿਆਨ ਰੱਖਣਾ ਹਾਈਜੀਨ ਦਾ ਵੀ ਜਿਹੜਾ ਕੱਪੜਾ ਉਹ ਚੰਗੀ ਤਰ੍ਹਾਂ ਸਾਫ਼ ਹੋਏ, ਕੱਪੜਾ ਗੰਦਾ ਨਾ ਹੋਏ। ਬੈਟਰ ਇਹ ਵੇ ਕਿ ਤੁਸੀਂ ਇਹਦੇ ਲਈ ਇੱਕ ਸਪੈਸ਼ਲ ਕੱਪੜਾ ਰੱਖ ਲਓ ਵੀ ਜਿਹੜਾ ਕੱਪੜਾ ਤੁਸੀਂ ਹੋਰ ਕਿਸੇ ਕੰਮ ਨੂੰ ਕਲੀਨਿੰਗ ਵਗੈਰਾ ਲਈ ਨਾ ਯੂਜ਼ ਕਰੋ, ਉਹਦੇ ਲਈ ਸਪੈਸ਼ਲ ਇੱਕ ਨਵਾਂ ਕੱਪੜਾ ਲੈ ਆਓ ਜਾਂ ਕੋਰਾ ਕੱਪੜਾ ਜਿਹੜਾ ਉਹਨੂੰ ਯੂਜ਼ ਕਰ ਲਓ।
ਠੀਕ ਹੈ,
ਇਹਨੂੰ ਤਰੀਕੇ ਨਾਲ ਦੇਖੋ ਫਿਲਟਰ ਕਰ ਰਹੇ ਹਾਂ ਆਪਾਂ, ਉੱਤੋਂ ਪਾਉਂਦੇ ਪਏ ਇਹਨੂੰ ਸਮੂਦੀ ਨੂੰ, ਸਮੂਦੀ ਨੂੰ ਪਾ ਕੇ ਅਤੇ ਇਹ ਥੱਲੇ ਦੇਖੋ ਪਿਓਰ ਜੂਸ ਨਿਕਲ ਪਿਆ, ਠੀਕ ਹੈ ਜੀ।
ਠੀਕ ਹੈ ਜੀ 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 ਜੀ,
ਆਹ ਜੂਸ ਨਿਕਲ ਕੇ ਸਾਡੇ ਕੋਲ ਹੁਣ ਬਿਲਕੁਲ ਤਿਆਰ ਹੈ ਜੀ।
ਠੀਕ ਹੈ।
ਅਤੇ ਆਪਾਂ ਇਹਨੂੰ ਜੂਸ ਨੂੰ ਤੁਹਾਡੇ ਸਾਹਮਣੇ ਦੇਖੋ, ਜੂਸ ਦਾ ਕਲਰ ਦੇਖੋ ਕਿੱਡਾ ਪਿਆਰਾ ਬਣਿਆ।
ਕਿਆ ਬਾਤ ਹੈ, ਕਿਆ ਬਾਤ
ਇਸ ਨੁਸਖੇ ਨੂੰ, ਫਾਰਮੂਲੇ ਨੂੰ ਯੂਜ਼ ਕਰਨ ਦਾ ਸਭ ਤੋਂ ਬੈਸਟ ਟਾਈਮ ਇਹ ਵੇ ਕਿ ਤੁਸੀਂ ਇਹਨੂੰ ਰੋਟੀ ਤੋਂ ਅੱਧਾ ਘੰਟਾ ਪਹਿਲਾਂ ਯੂਜ਼ ਕਰੋ।
ਹੂੰ, ਠੀਕ ਹੈ,
ਹਾਂਜੀ, ਬਿਲਕੁਲ ਚੌਂਕੜੀ ਮਾਰ ਕੇ ਬੈਠ ਕੇ ਜੇ ਸਿਪ ਸਿਪ ਕਰਕੇ ਪੀਓਗੇ ਤੇ ਨੁਸਖੇ ਦਾ, ਫਾਰਮੂਲੇ ਦਾ ਫਾਇਦਾ ਜਿਹੜਾ ਉਹ ਬਿਲਕੁਲ ਆਪਾਂ ਨੂੰ ਬਾਕਮਾਲ ਮਿਲੇਗਾ, ਪੂਰਾ ਮਿਲੇਗਾ।
ਹੂੰ,
ਇਹ ਜਿਹੜਾ ਜੂਸ ਹੈ ਇਹਨੇ ਤੁਹਾਡਾ ਡਾਈਜੈਸਟਿਵ ਟਰੈਕ ਵੀ ਸਾਫ਼ ਕਰਨਾ ਹੈ, ਇਹਨੇ ਤੁਹਾਨੂੰ ਗੈਸ ਤੋਂ ਵੀ ਬਚਾਉਣਾ ਹੈ, ਤੁਹਾਨੂੰ ਐਸੀਡਿਟੀ ਤੋਂ ਵੀ ਬਚਾਉਣਾ, ਤੁਹਾਨੂੰ ਕਬਜ਼ ਤੋਂ ਵੀ ਬਚਾਉਣਾ। ਅਤੇ ਜਿਹੜਾ ਤੁਹਾਡਾ ਮੇਨ ਗੋਲ ਹੈ ਉਹ ਹੈਗਾ ਫੈਟ ਲੋਸ ਕਰਨਾ। ਚਰਬੀ ਇਹਨੇ ਬਿਲਕੁਲ ਨਹੀਂ ਬਣਨ ਦੇਣੀ ਨਵੀਂ, ਅਤੇ ਜਿਹੜੀ ਬਣੀ ਹੋਈ ਹੈ ਉਹ ਵੀ ਇਹਨੇ ਖੋਰ ਦੇਣੀ ਹੈ।
ਠੀਕ ਹੈ ਜੀ। ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਅਸੀਂ ਹੁਣ ਟੇਸਟ ਕਰ ਲਈਏ। ਮੇਰਾ ਤਾਂ ਜਿਸ ਦਿਨ ਦਾ ਜਦੋਂ ਤੱਕ ਬਣਿਆ ਇਹ ਇਹ ਜਿਹੜਾ ਰਸ ਹੈਗਾ ਤੇ ਟੇਸਟ ਕਰਨ ਦਾ ਬੜਾ ਮਨ ਹੈਗਾ, ਕਿੱਦਾਂ ਦਾ ਬਣਿਆ ਇਹ?
ਬੜਾ ਜ਼ਬਰਦਸਤ ਡਾਕਟਰ ਸਾਹਿਬ।
ਫਰੂਕੀ ਸਾਹਿਬ, ਇਹਦੇ ਵਿੱਚ ਇੱਕ ਨਾ ਜ਼ਰੂਰ ਮੈਂ ਕਹਿਣਾ ਚਾਹਾਂਗਾ, ਕਿਸੇ ਨੇ ਵੀ ਆਪਦੀ ਮਰਜ਼ੀ ਨਾਲ ਇਹਨੂੰ ਸਵਾਦ ਬਣਾਉਣ ਲਈ ਇਹਦੇ ਵਿੱਚ ਖੰਡ ਨਹੀਂ ਪਾਣੀ। ਜੇ ਤੁਸੀਂ ਇਹਦੇ ਵਿੱਚ ਸ਼ੂਗਰ ਐਡ ਕਰ ਲਓਗੇ, ਸ਼ੂਗਰ ਕੰਟੈਂਟ ਆ ਜਾਏਗਾ ਤੇ ਇਹਦਾ ਜਿਹੜਾ ਮੇਨ ਬਣਾਉਣ ਦਾ ਮਕਸਦ ਹੈ, ਜਿਹੜਾ ਮੋਟਿਵ ਹੈ, ਉਹੀ ਖਤਮ ਹੋ ਜਾਏਗਾ। ਸੋ ਕਿਸੇ ਨੇ ਵੀ ਆਪਣੇ ਹਿਸਾਬ ਨਾਲ ਇਹਦੇ ਵਿੱਚ ਕੋਈ ਵੀ ਚੇਂਜਸ ਨਹੀਂ ਲੈ ਕੇ ਆਣੇ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ, ਤੇ ਬੜਾ ਜ਼ਬਰਦਸਤ ਟੇਸਟ ਹੈ, ਮੇਰਾ ਤੇ ਮੂੰਹ ਚੋਂ ਪਾਣੀ ਨਹੀਂ ਆਪਣੇ ਆਪ ਇਹਨੇ ਲਿਆਤਾ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਨ੍ਹਾਂ ਲੋਕਾਂ ਨੇ ਤੁਹਾਡੇ ਨਾਲ ਰਾਬਤਾ ਕਰਨਾ ਹੈ, ਤੁਹਾਡੇ ਨਾਲ ਮਿਲਣਾ ਹੈ, ਤੇ ਫਿਰ ਮਿਲਣ ਦਾ ਕੀ ਢੰਗ ਹੈ?
ਹਾਂਜੀ, ਮਿਲਣ ਦਾ ਢੰਗ ਬਹੁਤ ਸਿੰਪਲ ਹੈ। ਆਉਣ ਤੋਂ ਪਹਿਲਾਂ ਤੁਸੀਂ ਮਾੜਾ ਜਿਹਾ WhatsApp ਦੇ ਉੱਤੇ ਮੈਸੇਜ ਕਰ ਦਿਓ ਜਾਂ ਜਿਹੜਾ ਨੰਬਰ ਤੁਹਾਨੂੰ ਥੱਲੇ ਦਿਖਾਈ ਦੇ ਰਿਹਾ ਉਹਦੇ 'ਤੇ ਕਾਲ ਕਰਕੇ ਆਉਣ ਤੋਂ ਪਹਿਲਾਂ ਅਪੁਆਇੰਟਮੈਂਟ ਲੈ ਲਓ, ਕਿਉਂਕਿ ਸਾਡੇ ਕੋਲ ਇੱਥੇ ਵੇਟਿੰਗ ਚੱਲਦੀ ਹੈ ਵੀ ਜ਼ਿਆਦਾ ਤੁਹਾਨੂੰ ਵੇਟ ਨਾ ਕਰਨੀ ਪਏ ਜਾਂ ਤੁਸੀਂ ਜਿਹੜੇ ਵੀ ਟਾਈਮ 'ਤੇ ਆਉਣਾ ਚਾਹੁੰਦੇ ਹੋ ਤੁਹਾਨੂੰ ਆ ਕੇ ਤੁਹਾਨੂੰ ਚੱਕਰ ਲਾ ਕੇ ਵਾਪਸ ਨਾ ਜਾਣਾ ਪਏ ਖਾਲੀ ਹੱਥ। ਸੋ ਸਾਡੇ ਲਈ ਤੁਸੀਂ ਬਹੁਤ ਜ਼ਿਆਦਾ ਇੰਪੋਰਟੈਂਟ ਹੋ। ਕੋਈ ਵੀ ਇਨਕੁਆਇਰੀ ਕਰਨੀ ਹੈ, ਬੋਲ ਕੇ ਵੋਇਸ ਮੈਸੇਜ ਕਰੋ ਅਤੇ ਬਿਲਕੁਲ ਮੁਫਤ ਦੇ ਵਿੱਚ ਡਾਈਟ ਚਾਰਟ ਹਾਸਲ ਕਰਨ ਲਈ ਵੀ ਮੈਸੇਜ ਕਰ ਸਕਦੇ ਹੋ। ਸਿਰਫ ਬੋਲ ਕੇ ਇੰਨੀ ਗੱਲ ਕਹਿਣੀ ਹੈ ਵੀ ਆਪਣੇ ਜਿਹੜੇ ਡਾਈਟ ਚਾਰਟ ਇਹ ਭੇਜੋ, ਤੁਸੀਂ ਆਪਣਾ ਨਾਮ, ਏਜ, ਹਾਈਟ ਸਾਰਾ ਲਿਖ ਕੇ ਭੇਜੋਗੇ, ਉਹਦੇ ਅਕੋਰਡਿੰਗ ਜਿਹੜਾ ਬੈਸਟ ਤੁਹਾਡੇ ਲਈ ਡਾਈਟ ਚਾਰਟ ਹੈ ਉਹਨੂੰ ਆਪਾਂ ਕਸਟਮਾਈਜ਼ ਕਰਕੇ ਵਧੀਆ ਤਰੀਕੇ ਨਾਲ ਤੁਹਾਨੂੰ ਭੇਜਾਂਗੇ, ਉਹ ਵੀ ਬਿਲਕੁਲ ਫ੍ਰੀ ਆਫ ਕੋਸਟ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਰੋਟੀ ਹਜ਼ਮ ਤੇ ਆਪਣਾ ਮੋਟਾਪਾ ਖਤਮ ਕਰ ਸਕਦੇ ਹਾਂ। ਬਹੁਤ ਵਧੀਆ ਨੁਸਖਾ ਫਾਰਮੂਲਾ ਉਹਨਾਂ ਨੇ ਸਾਡੇ ਵਾਸਤੇ ਤਿਆਰ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸ਼ਖਸ ਇਸ ਨੁਸਖੇ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਗਾ ਰੋਟੀ ਤੋਂ ਅੱਧਾ ਘੰਟਾ ਪਹਿਲਾਂ, ਤਾਂ ਉਹਦਾ ਜਿਹੜਾ ਅਸੀਂ ਕਹਿ ਲਈਏ ਕਿ ਚਰਬੀ ਹੈਗੀ ਹੈ, ਜਿਹੜੀ ਜੰਮੀ ਹੋਈ ਫੈਟ ਹੈਗੀ ਹੈ, ਉਹ ਪਿਘਲਣੀ ਸ਼ੁਰੂ ਹੋ ਜਾਏਗੀ, ਉਹਦੀ ਰੋਟੀ ਫਟਾਫਟ ਹਜ਼ਮ ਹੋਏਗੀ ਤੇ ਉਹਨਾਂ ਮੋਟਾਪਾ ਜਿਹੜਾ ਉਹ ਆਏਗਾ ਹੀ ਨਹੀਂ। ਧੰਨਵਾਦ।